ਜਿਹੜੇ ਬੱਚੇ ਇਹਦੇ ਵਿੱਚ ਪਾਰਟੀਸਪੇਟ ਕਰਨ ਆਏ ਆ, ਉਹਨਾਂ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਜਿਹੜਾ ਬੱਚਾ ਵੀ ਖੇਡਣ ਆਇਆ, ਉਹ ਸਾਡੇ ਵਾਸਤੇ ਸਾਰੇ ਚੈਂਪੀਅਨ ਹੈ, ਸਾਰੇ ਰੋਲ ਮਾਡਲ ਹੈ। ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੋ ਕਹਿੰਦੇ ਆ ਰੰਗਲਾ ਪੰਜਾਬ, ਉਹਦੇ ਵਾਸਤੇ ਸਾਰੇ ਬ੍ਰਾਂਡ ਐਂਬੈਸਡਰ ਹੈ। ਔਰ ਜਿਹੜੇ ਦੇਖਣ ਵੀ ਆਏ ਆ, ਉਹ ਵੀ ਸਾਡੇ ਹੀਰੋ ਆ। ਇਹਨਾਂ ਵਾਸਤੇ ਜ਼ੋਰਦਾਰ ਤਾਲੀਆਂ ਵਜਾਓ ਸਾਰੇ ਪਹਿਲਾਂ। ਬੱਚਿਓ, ਪਹਿਲਾਂ ਜਿਹੜਾ ਸਪੋਰਟਸ ਸੀਗਾ, ਉਹਨੂੰ ਆਪਾਂ ਕਹਿੰਦੇ ਸੀਗੇ ਕਿ ਆਪਾਂ ਸਿਰਫ ਤੇ ਸਿਰਫ ਮਨ ਪਰਚਾਵੇ ਵਾਸਤੇ ਖੇਡਦੇ ਆ, ਪਰ ਨਹੀਂ, ਜਿਹੜੀ ਸਪੋਰਟਸ ਹੈ, ਜਿਸ ਤਰ੍ਹਾਂ ਇੱਕ ਡਾਕਟਰ ਬਣਦਾ, ਉਹ ਇੱਕ ਕੈਰੀਅਰ ਹੈ, ਜਿਸ ਤਰ੍ਹਾਂ ਇੱਕ ਇੰਜੀਨੀਅਰ ਬਣਦਾ, ਉਹਨੂੰ ਅਸੀਂ ਕੈਰੀਅਰ ਕਹਿੰਦੇ ਆ। ਹੁਣ ਪੰਜਾਬ ਸਰਕਾਰ ਨੇ ਇਹਨੂੰ, ਜਿਹੜੀ ਤੁਹਾਡੀ ਸਪੋਰਟਸ ਹੈ, ਉਹ ਤੁਸੀਂ ਪੂਰੇ ਦੇਸ਼ ਵਿੱਚੋਂ ਫਸਟ ਆ ਜਾਓ ਮੈਡੀਕਲ 'ਚ, ਇੰਜੀਨੀਅਰਿੰਗ ਵਿੱਚ, ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਨੌਕਰੀ ਮਿਲੇਗੀ, ਟੈਸਟ ਦੇਣਾ ਪਏਗਾ। ਬਟ ਮੈਂ ਤੁਹਾਨੂੰ ਮਾਨ ਸਾਹਿਬ ਵੱਲੋਂ ਗਾਰੰਟੀ ਦਿੰਦਾ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਗਾਰੰਟੀ ਦਿੰਦਾ ਕਿ ਸਾਡਾ ਜਿਹੜਾ ਐਜੂਕੇਸ਼ਨ ਦਾ ਮਾਡਲ ਹੈ, ਜੇ ਤੁਸੀਂ ਨੈਸ਼ਨਲ ਮੈਡਲ ਜਿੱਤ ਕੇ ਲਿਆਏ ਜਾਂ ਪਾਰਟੀਸਪੇਟ ਵੀ ਕੀਤਾ, ਤਾਂ ਤੁਹਾਡੀ ਨੌਕਰੀ ਪੱਕੀ ਹੈ, 100% ਇੰਪਲਾਇਮੈਂਟ ਹੈ। ਔਰ ਸਪੋਰਟਸ ਦੇ ਵਿੱਚ ਦੇਵਾਂਗੇ, ਤੁਹਾਨੂੰ ਰੋਲ ਮਾਡਲ ਬਣਾਵਾਂਗੇ। ਇਸੇ ਕਰਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਸਾਡੀ ਸੋਚ ਹੈ ਅਰਵਿੰਦ ਕੇਜਰੀਵਾਲ ਜੀ ਦੀ, ਮਨੀਸ਼ ਸਿਸੋਦੀਆ ਜੀ ਦੀ, ਹਰ ਪਿੰਡ ਦੇ ਵਿੱਚ ਖੇਡ ਦਾ ਮੈਦਾਨ ਹੋਣਾ ਚਾਹੀਦਾ ਹੈ। ਬੱਚਿਆਂ ਦੇ ਵਿੱਚ ਐਨਰਜੀ ਹੁੰਦੀ ਹੈ, ਉੱਥੇ ਜਾ ਕੇ ਖੇਡਣ ਉਹ। ਜਿਹੜਾ ਤੁਹਾਡਾ ਗੁਰੂ ਹੈ, ਜਿੰਨਾ ਤੁਹਾਡਾ ਕੋਚ ਵਧੀਆ ਹੋਵੇਗਾ, ਟੀਚਰ ਵਧੀਆ ਹੋਵੇਗਾ, ਉਹ ਤੁਹਾਨੂੰ ਬੁਲੰਦੀਆਂ ਵੱਲ ਲੈ ਜਾਏਗਾ। ਈਵਨ ਫੌਜਾ ਸਿੰਘ ਜੀ, ਜਿਹੜੇ ਕਿ ਬੜੀ ਬਦਕਿਸਮਤੀ ਨਾਲ ਅੱਜ ਉਹਨਾਂ ਦੀ ਕ੍ਰਿਮੇਸ਼ਨ ਹੈ, 114 ਸਾਲ ਦੇ ਹੋ ਕੇ, ਉਸ ਦਿਨ ਵੀ ਉਹ ਘਰੋਂ ਜਿਹੜੇ ਸੀਗੇ ਸੈਰ ਕਰਨ ਲਈ, ਭੱਜਣ ਵਾਸਤੇ ਨਿਕਲੇ ਸੀ ਤੇ ਗੱਡੀ ਚੜ੍ਹਾਤੀ। ਉਹਨਾਂ ਨੇ ਵੀ, ਤੁਸੀਂ ਦੇਖੋ, ਕੋਈ ਲਿਮਿਟ ਨਹੀਂ ਹੈ ਏਜ, 79 ਸਾਲ, 80 ਤੇ ਪਲੱਸ 9, 79 ਸਾਲ ਦੇ ਜਾ ਕੇ 90 ਸਾਲ ਦੇ ਨੇੜੇ ਜਾ ਕੇ ਭੱਜਣਾ ਸ਼ੁਰੂ ਕੀਤਾ ਜੀ। ਸੋ ਕਦੇ ਵੀ ਕੋਈ ਇਹ ਨਹੀਂ ਸੋਚਣਾ ਚਾਹੀਦਾ, ਕੋਈ ਉਮਰ ਨਹੀਂ ਹੁੰਦੀ। ਇਹ ਸ਼ੌਕ ਹੈ, ਮਨ ਦਾ ਚਾਅ ਹੈ ਔਰ ਆਪਾਂ ਖੇਡਣਾ ਹੈ, ਇਸ ਤਰ੍ਹਾਂ ਖੇਡਣਾ ਵੀ ਆਪਾਂ ਦੁਨੀਆ ਦਾ ਸਭ ਤੋਂ ਵਧੀਆ, ਆਪਣੇ ਨਾਲ ਕੰਪੀਟੀਸ਼ਨ ਕਰਨਾ ਹੈ। ਹਰ ਹਫਤੇ, ਹਰ ਦਿਨ, ਹਰ ਮਹੀਨੇ ਆਪਣੀ ਐਫੀਸ਼ੀਐਂਸੀ ਵਧਾਉਣੀ ਆ, ਆਪਣਾ ਲੈਵਲ ਵਧਾਉਣਾ। ਜੇ ਦੂਜੇ ਨਾਲ ਕੰਪੀਟ ਕਰੋਗੇ ਤਾਂ ਉਹ ਅੰਦਰੋਂ ਜੈਲਸੀ ਆਏਗੀ, ਜੇ ਆਪਣੇ ਨਾਲ ਕੰਪੀਟ ਕਰੋਗੇ ਤਾਂ ਐਨਰਜੀ ਆਏਗੀ, ਅੰਦਰੋਂ ਐਨਰਜੀ ਆਏਗੀ। ਸੋ ਇਹ ਸਾਰਿਆਂ ਨੂੰ, ਬੱਚਿਆਂ ਨੂੰ ਮੇਰੀਆਂ ਗੁੱਡ ਵਿਸ਼ਿਜ਼ ਔਰ ਜਿੰਨੇ ਵੀ ਸਾਰੇ ਆਰਗੇਨਾਈਜ਼ਰ ਹੈ, ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਜੋ ਅਸੀਂ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ, ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਹੈ ਕਿ ਆਉਣ ਵਾਲੀ ਪੀੜ੍ਹੀ ਵਾਸਤੇ ਅਸੀਂ ਉਹ ਲੜਾਈ ਲੜ ਰਹੇ ਹਾਂ ਕਿ ਬੱਚਿਆਂ ਨੂੰ ਨਸ਼ੇ ਤੋਂ ਦੂਰ ਰੱਖਿਆ ਜਾਵੇ। ਉਸ ਦਾ ਸਭ ਤੋਂ ਵਧੀਆ ਤਰੀਕਾ ਹੈ ਕਿ ਹਰ ਪਿੰਡ 'ਚ ਗਰਾਊਂਡ ਹੋਵੇ, ਸਾਰੇ ਬੱਚੇ ਖੇਡਣ। ਜਿਹੜਾ ਬੱਚਾ ਖੇਡੇਗਾ, ਉਹ ਨਸ਼ਾ ਕਦੇ ਨਹੀਂ ਕਰੇਗਾ, ਨਸ਼ਿਆਂ ਤੋਂ ਦੂਰ ਰਹੇਗਾ ਉਹ। ਸੋ ਤੁਸੀਂ ਸਾਰੇ ਯੁੱਧ ਨਸ਼ੇ ਵਿਰੁੱਧ ਦੇ ਵੀ ਬ੍ਰਾਂਡ ਐਂਬੈਸਡਰ ਹੋ, ਤੁਸੀਂ ਦੇਸ਼ ਦੇ ਵੀ ਬ੍ਰਾਂਡ ਐਂਬੈਸਡਰ ਹੋ, ਰੰਗਲਾ ਪੰਜਾਬ ਦੇ ਬ੍ਰਾਂਡ ਐਂਬੈਸਡਰ ਹੋ। ਬਹੁਤ ਬਹੁਤ ਧੰਨਵਾਦ। Good wishes, God bless you.